ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ Punjab Tv Prime. Bharatiya Janata Party Punjab ਦੇ ਵਿੱਚ ਬਲਾਕ ਸਮਤੀ ਮੈਂਬਰ ਅਤੇ ਜ਼ਿਲ੍ਹਾ ਪਰਿਸ਼ਦ ਚੋਣਾਂ ਦੇ ਲਈ ਆਪਣੇ ਪੂਰੇ ਉਮੀਦਵਾਰ ਨਹੀਂ ਉਤਾਰ ਸਕੀ। ਇਸ ਨਾਲ ਪਾਰਟੀ ਦੀ ਚੋਣ ਰਣਨੀਤੀ ਤੇ ਸਵਾਲ ਉੱਠ ਰਹੇ ਹਨ ਅਤੇ ਸਿਆਸੀ ਗਲਿਆਰਿਆਂ ਦੇ ਵਿੱਚ ਚਰਚਾ ਜਾਰੀ ਹੈ। ਭਾਜਪਾ ਦੇ ਆਲੋਚਕ ਕਹਿ ਰਹੇ ਹਨ ਕਿ ਪਾਰਟੀ ਨੂੰ ਆਪਣੇ ਉਮੀਦਵਾਰਾਂ ਦੀ ਗਿਣਤੀ ਪੂਰੀ ਕਰਨੀ ਚਾਹੀਦੀ ਸੀ, ਜਿਸ ਨਾਲ ਪਾਰਟੀ ਨੂੰ ਵੱਡਾ ਨੁਕਸਾਨ ਹੋ ਸਕਦਾ ਹੈ। ਉਮੀਦਵਾਰਾਂ ਦੀ ਘਾਟ ਦੇ ਨਾਲ ਪਾਰਟੀ ਦੀ ਚੋਣ ਰਣਨੀਤੀ ਉੱਤੇ ਪ੍ਰਭਾਵ ਪੈਦਾ ਹੋ ਰਿਹਾ ਹੈ, ਜੋ ਚੋਣ ਪ੍ਰਚਾਰ ਵਿੱਚ ਪਾਰਟੀ ਦੀ ਹਾਜ਼ਰੀ ਅਤੇ ਪ੍ਰਭਾਵ ਨੂੰ ਘਟਾ ਸਕਦਾ ਹੈ। ਉਮੀਦਵਾਰਾਂ ਦੀ ਘਾਟ ਦੇ ਨਾਲ ਚੋਣ ਮੁਹਿੰਮ ਦੀ ਤਿਆਰੀ ਅਤੇ ਸੋਚ ਨੂੰ ਪ੍ਰਭਾਵਿਤ ਕੀਤਾ ਜਾ ਰਿਹਾ ਹੈ, ਜਿਸ ਨਾਲ ਚੋਣ ਮੁਹਿੰਮ ਕਮਜ਼ੋਰ ਹੁੰਦੀ ਹੈ। ਇਹ ਘਾਟ ਪਾਰਟੀ ਦੀ ਚੋਣ ਜਿੱਤਣ ਦੀ ਸੰਭਾਵਨਾ ਨੂੰ ਕਮਜ਼ੋਰ ਕਰ ਸਕਦੀ ਹੈ। ਇਸ ਦੇ ਨਾਲ ਮੁਕਾਬਲੇ ਦੀਆਂ ਪਾਰਟੀਆਂ ਨੂੰ ਲਾਭ ਮਿਲਦਾ ਹੈ, ਜੋ ਆਪਣੇ ਉਮੀਦਵਾਰ ਲਗਾਤਾਰ ਉਤਾਰ ਰਹੀਆਂ ਹਨ। ਪਾਰਟੀ ਦੀ ਲੋਕਾਂ ਦੇ ਵਿੱਚ ਛਵੀ ਵੀ ਡਿੱਗ ਸਕਦੀ ਹੈ, ਜੋ ਕਿ ਭਵਿੱਖ ਵਿੱਚ ਚੋਣਾਂ ਨੂੰ ਪ੍ਰਭਾਵਿਤ ਕਰ ਸਕਦੀ ਹੈ। ਆਖਿਰਕਾਰ ਇਹ ਮੰਨਿਆ ਜਾਂਦਾ ਹੈ ਕਿ ਪੂਰੇ ਉਮੀਦਵਾਰ ਉਤਾਰਨਾ ਚੋਣ ਦਾ ਹਿੱਸਾ ਹੁੰਦਾ ਹੈ, ਤਾਂ ਕਿ ਪਾਰਟੀ ਵੱਧ ਤੋਂ ਵੱਧ ਸੀਟਾਂ ਜਿੱਤ ਸਕੇ। ਅਗਲੇ ਵਿਧਾਨ ਸਭਾ ਚੋਣਾਂ ਵਿੱਚ ਇਸ ਗੱਲ ਦਾ ਪ੍ਰਭਾਵ ਹੋ ਸਕਦਾ ਹੈ ਕਿ ਲੋਕਾਂ ਵਿੱਚ ਪਾਰਟੀ ਦੀ ਮਜ਼ਬੂਤੀ ਤੇ ਨਿਯੋਗਤਾ ਤੇ ਸਵਾਲ ਉੱਠਣਗੇ। ਇਸ ਨਾਲ ਪਾਰਟੀ ਦੀ ਚੋਣ ਰਣਨੀਤੀ ਅਤੇ ਲੋਕਾਂ ਨਾਲ ਸੰਪਰਕ ਨੂੰ ਪ੍ਰਭਾਵਿਤ ਕੀਤਾ ਜਾ ਰਿਹਾ ਹੈ, ਜੋ ਵਿਧਾਨ ਸਭਾ ਚੋਣਾਂ ਦੇ ਵਿੱਚ ਨਤੀਜਿਆਂ ਤੇ ਅਸਰ ਕਰੇਗਾ। ਪਾਰਟੀ ਨੂੰ ਇਹ ਗੱਲਾਂ ਸੋਚ ਕੇ ਆਪਣੀਆਂ ਅਗਲੀਆਂ ਯੋਜਨਾਵਾਂ ਨੂੰ ਮਜ਼ਬੂਤ ਕਰਨਾ ਪਵੇਗਾ। ਪਰ ਇਹ ਵੀ ਸੰਭਵ ਹੈ ਕਿ ਉਮੀਦਵਾਰ ਨਾ ਮਿਲਣਾ ਇਲਾਕੇ ਦੇ ਨੇਤਾ ਜਾਂ ਲੀਡਰਸ਼ਿਪ ਦੀ ਘਾਟ ਹੋ ਸਕਦੀ ਹੈ। ਜਦੋਂ ਨੇਤਾ ਜਾਂ ਸਥਾਨਕ ਆਗੂ ਮਜ਼ਬੂਤ ਨਹੀਂ ਹੁੰਦੇ ਤਾਂ ਉਮੀਦਵਾਰ ਲਗਾਉਣਾ ਮੁਸ਼ਕਿਲ ਹੋ ਜਾਂਦਾ ਹੈ। ਇਸ ਨਾਲ ਪਾਰਟੀ ਦੀ ਹਾਜ਼ਰੀ ਅਤੇ ਪ੍ਰਭਾਵ ਵੀ ਘਟ ਜਾਂਦੇ ਹਨ। nangal ਦੇ ਵਿੱਚ ਭਾਜਪਾ ਵੱਲੋਂ ਬਲਾਕ ਸਮਤੀ ਦੇ ਲਈ ਪੰਦਰਾਂ ਦੇ ਵਿੱਚੋਂ ਮਾਤਰ ਸੱਤ ਉਮੀਦਵਾਰ ਹੀ ਮੈਦਾਨ ਦੇ ਵਿੱਚ ਉਤਾਰੇ ਨੇ। ਇਸ ਚੋਣ ਦੇ ਵਿੱਚ ਪੂਰੇ ਉਮੀਦਵਾਰ ਨਾ ਉਤਾਰਨ ਦੀ ਵਜ੍ਹਾ ਵੱਖ-ਵੱਖ ਹੋ ਸਕਦੀਆਂ ਹਨ। ਸਥਾਨਕ ਲੀਡਰਸ਼ਿਪ ਦੀ ਘਾਟ ਜਾਂ ਆਗੂ ਦੀ ਪਾਰਟੀ ਵਰਕਰਾਂ ਦੇ ਨਾਲ ਤਾਲਮੇਲ ਦੀ ਘਾਟ, ਜਿਸ ਕਾਰਨ ਉਮੀਦਵਾਰਾਂ ਨੂੰ ਚੋਣ ਲਈ ਤਿਆਰ ਨਹੀਂ ਕੀਤਾ ਜਾ ਸਕਿਆ। ਸੰਸਥਾ ਦੇ ਆਰਥਿਕ ਸਾਧਨਾਂ ਜਾਂ ਸਮਰਥਨ ਦੀ ਕਮੀ ਵੀ ਹੋ ਸਕਦੀ ਹੈ, ਜਿਸ ਨਾਲ ਉਮੀਦਵਾਰ ਉਤਾਰਨਾ ਮੁਸ਼ਕਿਲ ਹੋ ਜਾਂਦਾ ਹੈ। ਪਾਰਟੀ ਦੀ ਰਣਨੀਤੀ ਜਾਂ ਚੋਣਾਂ ਦੇ ਵਿੱਚ ਹਿੱਸਾ ਨਾ ਲੈਣ ਦੀ ਨੀਤੀ ਵੀ ਇੱਕ ਕਾਰਨ ਹੋ ਸਕਦੀ ਹੈ। ਪਾਰਟੀ ਦੀ ਮੁੱਦਿਆਂ ਜਾਂ ਨੀਤੀਆਂ ਨੂੰ ਲੈ ਕੇ ਵੀ ਵਿਰੋਧ ਹੋ ਸਕਦਾ ਹੈ, ਜਿਸ ਕਾਰਨ ਉਹ ਉਮੀਦਵਾਰ ਨਹੀਂ ਖੜਾ ਸਕੇ। ਪਰ ਇਸ ਦੇ ਨਾਲ ਵੋਟਰਾਂ ਦੇ ਵਿੱਚ ਸੁਨੇਹਾ ਜਾ ਰਿਹਾ ਹੈ ਕਿ ਪਾਰਟੀ ਆਪਣੇ ਸਥਾਨਕ ਹਾਲਾਤਾਂ ਜਾਂ ਚੋਣ ਰਣਨੀਤੀ ਬਾਰੇ ਨਹੀਂ ਸੋਚ ਰਹੀ ਹੈ। ਇਸ ਨਾਲ ਲੋਕ ਇਹ ਸਮਝ ਰਹੇ ਹਨ ਕਿ ਪਾਰਟੀ ਕੋਲ ਕੁਝ ਚੁਣੌਤੀਆਂ ਹਨ। local ਲੋਕਾਂ ਦੀ ਉਮੀਦਾਂ ਤੇ ਪਾਰਟੀ ਵਰਕਰਾਂ ਜਾਂ ਵੋਟਰਾਂ ਉੱਤੇ ਇਸ ਦਾ ਨਕਾਰਾਤਮਕ ਅਸਰ ਪੈ ਰਿਹਾ ਹੈ। ਉਹਨਾਂ ਨੂੰ ਲੱਗਦਾ ਹੈ ਕਿ ਪਾਰਟੀ ਦੀ ਪ੍ਰਸਤੁਤੀ ਅਤੇ ਲੀਡਰਸ਼ਿਪ ਦੇ ਵਿੱਚ ਕਮੀ ਹੈ, ਜਿਸ ਨਾਲ ਉਹਨਾਂ ਦਾ ਭਰੋਸਾ ਘੱਟ ਹੋ ਰਿਹਾ ਹੈ। ਪਾਰਟੀ ਵਰਕਰਾਂ ਤੇ ਵੋਟਰਾਂ ਨੂੰ ਲੱਗਦਾ ਹੈ ਕਿ ਉਹਨਾਂ ਦੀਆਂ ਉਮੀਦਾਂ ਨੂੰ ਪੂਰਾ ਕਰਨ ਦੇ ਲਈ ਪਾਰਟੀ ਤਿਆਰ ਨਹੀਂ ਹੈ। ਇਹ ਪਾਰਟੀ ਦੇ ਭਵਿੱਖ ਦੇ ਲਈ ਇੱਕ ਚੁਣੌਤੀ ਪੈਦਾ ਕਰ ਸਕਦਾ ਹੈ। nangal ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ।